ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰਾਂ ਨੂੰ। ਸੋ ਦੋਸਤੋ, ਅੱਜ ਮੀਂਹ ਕਾਫੀ ਜ਼ਿਆਦਾ ਪੈ ਰਿਹਾ ਹੈ ਤੇ ਸੱਤਾ ਵੀ ਬੈਠਾ ਹੈ। ਸੱਤੇ ਕੋਲ ਚੱਲਦੇ ਆ, ਪੁੱਛ ਲੈਂਦੇ ਆ ਵੀ ਸੱਤਿਆ ਕਿਵੇਂ ਆ। ਇਹ ਸਰਕਾਰਾਂ ਵਾਂਗੂ ਜਿਹੜਾ ਨਾ ਰੱਬ ਵੀ ਝੂਠਾ ਹੋ ਗਿਆ ਵੀ ਸੂਰਜ, ਤੇ ਰੱਬ ਨੇ ਵੀ ਦੁਸ਼ਮਣੀ ਪਾ ਲਈ ਆ। ਆ ਕੈਪਟਨ ਨੇ ਖੋਹ ਲਿਆ, ਸੱਤਾ ਕਹਿੰਦਾ ਕੈਪਟਨ ਨੇ ਖੋਹ ਲਿਆ। ਹੋਰ ਫਿਰ ਸੱਤੇ ਭਾਊ ਕਿਵੇਂ ਆ ਯਾਰ? ਕਹਿ ਦੇ ਹਟ ਹੁਟ ਜਾਵੇ ਮੀਂਹ ਕਿਤੇ ਪਾਸੇ ਯਾਰ, ਹਟਾਈਏ ਯਾਰ ਕਿਤੇ ਪਾਸੇ ਲੱਗ ਲਗਾ ਕੇ। ਜਿਵੇਂ ਸਰਕਾਰਾਂ ਝੂਠ ਮਾਰੀ ਜਾਂਦੀਆਂ ਨੇ, ਉਹਦਾ ਨਤੀਜਾ ਏ। ਉਹ ਵੀ ਕਹਿੰਦਾ ਮੈਂ ਵੀ ਹੈਗਾ ਏ ਉੱਤੇ, ਅਜੇ ਹੈਗਾ ਹੈਗਾ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਤੇ ਪਸ਼ੂਆਂ ਦਾ ਵੀ ਔਖਾ ਹੈ ਤੇ ਬੰਦਿਆਂ ਦਾ ਵੀ ਔਖਾ ਹੋਇਆ ਪਿਆ। ਹੋਰ ਬਈ ਕਿਵੇਂ ਹੋ? ਠੀਕ ਠਾਕ? ਕਿਵੇਂ ਕਰੀ ਜਾਂਦੇ ਇੰਜੋਏ ਤੁਸੀਂ? ਮੀਂਹ ਪੈ ਰਿਹਾ, ਇੰਜੋਏ ਕਾਹਦਾ ਯਾਰ? ਠੰਡ ਨਾਲ ਪਸ਼ੂ ਐ ਲੱਗੇ ਪਏ ਆ ਨਾ, ਐ ਇਕੱਠੇ ਹੋਏ ਪਏ ਪਸ਼ੂ। ਔਖਾ ਔਖਾ ਕੰਮ ਆ। ਤੇ ਬਾਹਰੋਂ ਵੀ ਮਾੜਾ ਜਿਹਾ ਵਿਖਾ ਦਈਏ ਵੀ ਇੱਕ ਤਾਂ ਕਣਕਾਂ ਦਾ ਬਾਹਲਾ ਮੰਦਾ ਹਾਲ ਹੋ ਗਿਆ ਏ ਤੇ ਪਾਣੀ ਪਹਿਲਾਂ ਹੀ ਬਹੁਤ ਜ਼ਿਆਦਾ ਖੜ ਗਏ ਨੇ ਕਣਕਾਂ ਦੇ ਵਿੱਚ। ਸੋ ਇੱਕ ਵਾਰ ਤੋਂ ਫੇਰ ਜਿਹੜਾ ਕੰਮ ਬਹੁਤ ਤੇਜ਼ ਹੋ ਗਿਆ ਮੀਂਹ। ਬਾਕੀ ਤੁਸੀਂ ਜ਼ਰੂਰ ਵੇਖਿਓ ਮਿੱਤਰੋ, ਬਹੁਤ ਜ਼ਿਆਦਾ ਪਾਣੀ ਆ, ਬਹੁਤ ਮੰਦਾ ਹਾਲ ਆ। ਹਾਏ, ਪੱਲੀਆਂ ਪੁੱਲੀਆਂ ਕਰਦੇ ਥੱਲੇ ਸੱਤਿਆ, ਹਵਾ ਬਹੁਤ ਜ਼ਿਆਦੀ ਆ, ਹਵਾ ਬੜੀ ਆ। ਨਿਕਲਿਆ ਬਾਹਰ, ਮਾੜਾ ਧੂਣੀ ਧਾਣੀ ਲਾ ਲਾ ਇੱਥੇ। ਉਹ ਕੜਾਈ ਕੜੂਈ ਲਿਆ, ਬਾਲਣ ਬੂਲਣ ਪਾ, ਧੂਣੀ ਧਾਣੀ ਲਾਈਏ ਯਾਰ। ਬਹੁਤ ਮੰਦਾ ਹੋਇਆ ਪਿਆ, ਬਹੁਤ ਜ਼ਿਆਦਾ ਪਾਣੀ ਆ ਦੋਸਤੋ, ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਬਾਕੀ ਫਿਰੋਜ਼ਪੁਰ ਦਾ ਜ਼ਿਲ੍ਹਾ ਜਿਹੜਾ ਆਪਣਾ ਪੈ ਜਾਂਦਾ, ਤਹਿਸੀਲ ਜੀਰਾ, ਮਹੂ ਦੇ ਲਾਗੇ ਆ ਪਿੰਡ ਆਪਣਾ। ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਤੁਸੀਂ ਵੇਖ ਹੀ ਰਹੇ ਹੋ, ਪਾਣੀ ਖਿਲਾਰਤਾ ਇੱਕ ਵਾਰੀ ਤੇ। ਹਾਏ ਕੀ? ਹਾਂ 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 ਹਾਂ, ਵੇਖ ਲਾ, ਵੇਖ ਲਾ, ਵੇਖ ਲਾ। ਐਂ ਕਰਨਾ ਵਿੱਚ ਨਾ ਉਹ ਟਾਹਣੀਆਂ ਟੂਣੀਆਂ ਤੋੜ ਕੇ ਪਾ। ਸੱਤੇ ਤੇ ਕਰਦੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਆਪਣਿਆਂ ਨੂੰ। ਮਿਹਰ ਕਰੋ ਵੀਰਿਓ, ਸਾਰੇ ਮਿਹਰ ਕਰਿਓ ਵੀ ਕਹਿੰਦਾ ਵੀ ਮਿਹਰ ਕਰ ਦੋ ਹੁਣ ਤਾਂ ਵੀ ਕੋਈ ਨਾ ਕੋਈ ਸੁੱਖਣਾ ਸੁੱਖ ਲਈਏ ਰੱਬ ਅੱਗੇ ਵੀ ਕੱਢ ਦੇ ਸੂਰਜ ਸਰਜ।
ਵੀ ਬਹੁਤ ਜ਼ਿਆਦਾ ਹਾਲ ਹੋਏ ਪਏ ਔਖੇ, ਪਸ਼ੂਆਂ ਦਾ ਵੀ ਬਹੁਤ ਜ਼ਿਆਦਾ ਔਖਾ ਹੈ ਤੇ ਜਨਜੀਵਨ ਵੀ ਜਿਹੜਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਹਜੇ ਵੀ ਜਿਹੜਾ ਨਾ ਵੇਖ ਲਓ ਵੀ ਕੋਈ ਟਲਣ ਦਾ ਨਾਂ ਨਹੀਂ ਲੈ ਰਿਹਾ ਹਜੇ ਕਿਸੇ ਪਾਸਿਓਂ ਵੀ, ਬੱਦਲ ਵੀ ਇੱਕ ਸਾਥ ਘੁਲ ਗਿਆ ਹੈ। ਤੇ ਇੱਕ ਦੋ ਦਿਨ ਜਿਹੜੀ ਆ ਬਾਰਿਸ਼ ਦੱਸੀ ਗਈ ਆ ਮੌਸਮ ਵਿਭਾਗ ਵੱਲੋਂ, weather ਵੱਲੋਂ ਵੀ। ਤੇ ਚੌਵੀ ਤਰੀਕ ਤੋਂ ਬਾਅਦ ਜਿਹੜਾ ਦਿਨ ਸੈੱਟ ਹੋ ਜਾਣਗੇ, ਸੋਮਵਾਰ ਤੋਂ ਬਾਅਦ ਜਿਹੜੇ ਧੁੱਪਾਂ ਧੱਪਾਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ ਤਕਰੀਬਨ, ਜਿੱਥੋਂ ਤੱਕ ਵੇਖ ਰਹੇ ਹਾਂ ਆਪਾਂ। ਤੇ ਬਾਕੀ ਕਾਫੀ ਜ਼ਿਆਦਾ ਮੀਂਹ ਹੈ ਵੀਰਿਓ। ਹੋਰ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।